ਅਣਥੱਕ ਯਤਨਾਂ ਸਦਕਾ ਹੀ ਇਹ ਜਿਹੜਾ ਹੈਗਾ ਬਣ ਸਕਿਆ ਹੈ। ਔਰ ਇਹਦੇ ਵਿੱਚ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਹੈਗੀਆਂ ਮਿਲਣਗੀਆਂ, ਕਿਉਂਕਿ ਜਿੱਦਾਂ ਪਹਿਲਾਂ ਪੁਰਾਣੀ ਮਸ਼ੀਨ ਸੀ, ਉਹਦੇ ਨਾਲ ਗੈਸਿਸ ਦੀ ਜਿਹੜੀ ਸਪਿਲੇਜ ਸੀ ਉਹ ਕਾਫੀ ਹੁੰਦੀ ਸੀ, ਬਟ ਇਹਦੇ 'ਚ ਉਹ ਵੀ ਚੀਜ਼ ਜਿਹੜੀ ਹੈ ਉਹ ਨਹੀਂ ਹੁੰਦੀ। ਐਂਡ ਸਰਜਰੀਜ਼ ਜਿਹੜੀਆਂ ਹੈਗੀਆਂ ਆ, ਉਹ ਸਾਰੀਆਂ ਇਹਦੇ ਤੇ ਹੋਣਗੀਆਂ ਜੀ। ਔਰ ਕੱਲ੍ਹ ਹੀ ਅਸੀਂ ਇਹ ਜਿਹੜਾ OT ਹੈਗਾ ਆ ਸ਼ੁਰੂ ਕੀਤਾ। ਕੱਲ੍ਹ ਸਾਡੇ ਚਾਰ ਜਿਹੜੇ ਹੈ ਆਰਥੋ ਦੇ ਕੇਸ ਹੋਏ ਸੀ। ਦੇਖੋ, ਸਾਡੇ ਕੋਲ ਜਿਹੜੇ ਜਨਰੇਟਰ ਹੈ, MCH ਦੇ ਵਿੱਚ 125 kV ਦਾ, ਐਮਰਜੈਂਸੀ ਦੇ ਵਿੱਚ 80 kV ਦਾ ਜਿਹੜਾ ਜਨਰੇਟਰ ਹੈ, ਉਹ ਆਲਰੇਡੀ ਲੱਗੇ ਹੋਏ ਨੇ। 5 ਲੱਖ ਰੁਪਏ ਤੱਕ ਦਾ ਜਿਹੜਾ ਹੈਗਾ ਲੋਕਾਂ ਦਾ ਫ੍ਰੀ ਟ੍ਰੀਟਮੈਂਟ ਕੀਤਾ ਜਾਂਦਾ ਸੀ, ਜਿਹੜਾ ਕਿ ਹੁਣ ਸਰਕਾਰ ਨੇ ਕਰੰਟ ਫਾਈਨੈਂਸ਼ੀਅਲ ਦੇ ਵਿੱਚ ਉਹਨਾਂ ਨੇ ਵਧਾ ਕੇ ਜਿਹੜਾ ਹੈ ਉਹਦਾ ਅਮਾਉਂਟ 10 ਲੱਖ ਕਰ ਦਿੱਤਾ ਗਿਆ ਹੈ। ਔਰ ਨਾ ਉਹਦੇ ਵਿੱਚ ਫੰਡ ਜਿਹੜਾ ਹੈ, ਥੋੜ੍ਹਾ ਟਾਈਮ ਜ਼ਰੂਰ ਲੱਗਦਾ, ਬਟ ਆ ਜਾਂਦੇ ਆ ਫੰਡਸ। ਉਹਦੇ ਵਿੱਚ ਫੰਡਸ ਦੀ ਹੁਣ ਕੋਈ ਇੰਨੀ ਜ਼ਿਆਦਾ ਸਾਨੂੰ ਕੋਈ ਦਿੱਕਤ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ। Ludhiana ਦਾ ਲਾਰਡ ਮਹਾਵੀਰ Civil Hospital ਦੇ ਵਿੱਚ OT operation ਹੁਣ ਸ਼ੁਰੂ ਹੋ ਗਿਆ ਵਾ। ਇਸ ਦੇ ਬਾਰੇ ਜਾਣਕਾਰੀ ਲੈਂਦੇ ਹਾਂ ਡਾਕਟਰ SMO Harpreet Singh ji ਨਾਲ। ਸਰ, OT ਸ਼ੁਰੂ ਹੋ ਗਿਆ ਹੋਇਆ ਵਾ। ਇਹਦੇ ਵਿੱਚ ਕਿਸ ਤਰ੍ਹਾਂ ਦੇ ਆਪਰੇਸ਼ਨ ਹੁੰਦੇ ਆ ਤੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਸਹਾਇਤਾ ਮਿਲਦੀ ਹੈ?
ਦੇਖੋ, ਜਿਹੜਾ ਸਾਡਾ ਹੁਣ ਇਹ OT ਬਣਿਆ ਹੈਗਾ, ਮੋਡੂਲਰ OT, ਇਹ ਆਧੁਨਿਕੀਕਰਨ ਹਿਸਾਬ ਨਾਲ ਮਾਨਯੋਗ ਸਾਡੇ ਜਿਹੜੇ ਮੈਂਬਰ ਰਾਜ ਸਭਾ ਸ਼੍ਰੀ ਸੰਜੀਵ ਅਰੋੜਾ ਜੀ ਦੇ ਅਣਥੱਕ ਯਤਨਾਂ ਸਦਕਾ ਹੀ ਇਹ ਜਿਹੜਾ ਹੈਗਾ ਬਣ ਸਕਿਆ ਹੈ। ਔਰ ਇਹਦੇ ਵਿੱਚ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਹੈਗੀਆਂ ਮਿਲਣਗੀਆਂ, ਕਿਉਂਕਿ ਮੋਡੂਲਰ OT ਹੈ, ਇਹਦੇ ਵਿੱਚ ਲੈਮੀਨਰ ਏਅਰ ਫਲੋ ਹੈ ਔਰ ਜਿਹਦੇ ਨਾਲ ਜਿਹੜਾ ਕੀ ਹੈ ਇਨਫੈਕਸ਼ਨ ਰੇਟ ਮਿਨੀਮਮ ਹੁੰਦਾ ਹੈ। ਔਰ ਜਿਹੜੀ ਸਾਡੇ ਕੋਲ ਲੇਟੈਸਟ ਇਹਦੇ ਵਿੱਚ ਐਨਸਥੀਸੀਆ ਮਸ਼ੀਨ, ਜੋ ਕਿ ਮਾਨਯੋਗ MP ਸ਼੍ਰੀ ਸੰਜੀਵ ਅਰੋੜਾ ਜੀ ਵੱਲੋਂ ਪ੍ਰੋਵਾਈਡ ਕਰਵਾਈ ਗਈ ਹੈ, ਉਹਦੇ ਵਿੱਚ ਜਿਹੜੀ ਵੈਂਟੀਲੇਟਰ ਨਾਲ ਜਿਹੜੀ ਅਟੈਚਡ ਮਸ਼ੀਨ ਹੈਗੀ ਹੈ, ਉਹਦੇ ਵਿੱਚ ਜਿਹੜੀ ਗੈਸਿਸ ਦੀ ਸਪਿਲੇਜ ਜਿਹੜੀ ਹੈਗੀ ਆ, ਉਹ ਮਿਨੀਮਮ ਤੋਂ ਲੈ ਕੇ ਨਾ ਦੇ ਬਰਾਬਰ ਹੈਗੀ ਹੈ। ਕਿਉਂਕਿ ਜਿੱਦਾਂ ਪਹਿਲਾਂ ਪੁਰਾਣੀ ਮਸ਼ੀਨ ਸੀ, ਉਹਦੇ ਨਾਲ ਗੈਸਿਸ ਦੀ ਜਿਹੜੀ ਸਪਿਲੇਜ ਸੀ ਉਹ ਕਾਫੀ ਹੁੰਦੀ ਸੀ, ਬਟ ਇਹਦੇ 'ਚ ਉਹ ਵੀ ਚੀਜ਼ ਜਿਹੜੀ ਹੈ ਉਹ ਨਹੀਂ ਹੁੰਦੀ। ਐਂਡ ਸੈਕੰਡਲੀ, ਇਸ ਤੋਂ ਇਲਾਵਾ ਜਿਹੜਾ ਹੈ HFNO system ਮਤਲਬ ਹੈਗਾ, ਹਾਈ ਫਲੋ ਜਿਹੜੀ ਹੈਗੀ ਆਕਸੀਜਨ ਅਪ ਟੂ 60 ਲੀਟਰ ਜਿਹੜੀ ਹੈਗੀ ਆ, ਇਹਦੇ ਨਾਲ ਦਿੱਤੀ ਜਾ ਸਕਦੀ ਹੈ, ਤਾਂ ਜੋ ਐਸਥਮਾ ਦੇ ਕੇਸਿਸ ਵੀ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਕੋਈ ਦਿੱਕਤ ਨਾ ਆਵੇ। ਔਰ ਇਹਦੇ ਤੇ ਜਿਹੜੇ ਬੜੇ ਸਪੈਸ਼ਲਾਈਜ਼ਡ ਜਿਹੜੇ ਹੈਗੇ ਟੇਬਲ ਉਹਨਾਂ ਐਮਪੀ ਸਾਹਿਬ ਵੱਲੋਂ, ਸ਼੍ਰੀ ਸੰਜੀਵ ਅਰੋੜਾ ਜੀ ਵੱਲੋਂ ਜਿਹੜੇ ਹੈਗੇ ਆ ਪ੍ਰੋਵਾਈਡ ਕਰਵਾਏ ਗਏ, ਜਿਹਦੇ 'ਚ ਡਿਫਰੈਂਟ ਕਾਈਂਡ ਆਫ ਸਰਜਰੀਜ਼ ਜਿਹੜੀਆਂ ਹੈਗੀਆਂ ਆ, ਉਹ ਸਾਰੀਆਂ ਇਹਦੇ ਤੇ ਹੋਣਗੀਆਂ ਜੀ। ਔਰ ਕੱਲ ਹੀ ਅਸੀਂ ਇਹ ਜਿਹੜਾ ਓਟੀ ਹੈਗਾ ਆ ਸ਼ੁਰੂ ਕੀਤਾ। ਕੱਲ ਸਾਡੇ ਚਾਰ ਜਿਹੜੇ ਹੈ ਆਰਥੋ ਦੇ ਕੇਸ ਹੋਏ ਸੀ ਔਰ ਅੱਜ ਦੋ ਲੈਪ ਕੋਲੀ ਵੀ ਜਿਹੜੀਆਂ ਹੈਗੀਆਂ ਸਾਡੇ ਸਰਜਨ ਵੱਲੋਂ ਕੀਤੀਆਂ, ਹੁਣ ਤੱਕ ਕੀਤੀਆਂ ਜਾ ਚੁੱਕੀਆਂ ਨੇ। ਔਰ ਮਤਲਬ ਇਹ ਬੜਾ ਅੱਛਾ ਆਪਾਂ ਕਹਿ ਸਕਦੇ ਹਾਂ ਕਿ this is one of the best OT, operation theatre ਜਿਹੜਾ ਹੈ ਸਾਡੇ ਮਾਨਯੋਗ ਐਮਪੀ ਸ਼੍ਰੀ ਸੰਜੀਵ ਅਰੋੜਾ ਜੀ ਵੱਲੋਂ ਜਿਹੜਾ ਹੈਗਾ ਬਣਵਾ ਕੇ ਦਿੱਤਾ ਗਿਆ ਹੈ। ਔਰ ਇਹ ਸਭ ਔਰ ਬਾਕੀ ਵੀ ਉਹਨਾਂ ਨੇ ਇਕੱਲਾ ਓਟੀ ਦਾ ਕੰਮ ਹੀ ਨਹੀਂ, ਬਾਕੀ ਵੀ ਹੋਰ ਤੁਸੀਂ ਹੁਣ Civil Hospital ਅਗਰ ਆਉਂਦੇ ਹੋ ਤੇ ਦੇਖੋਗੇ ਬਹੁਤ ਸਾਰੀਆਂ ਚੇਂਜਸ ਕੀਤੀਆਂ। ਇਨਫਰਾਸਟ੍ਰਕਚਰ ਰੋਡ ਦਾ ਜਿਹੜਾ ਸੀ ਉਹਨੂੰ ਕੀਤਾ, ਬੋਰਡ ਵੀ ਉਹਦੇ ਜਿਹੜੇ ਹੈਗੇ ਆ ਨਵੇਂ ਬਣ ਗਏ ਹੈਗੇ ਆ ਐਂਡ ਪੁਰਾਣੀ ਬਿਲਡਿੰਗ ਦੀ ਸਾਰੀ ਰੈਨੋਵੇਸ਼ਨ, ਬਾਥਰੂਮ ਵਗੈਰਾ, ਹੋਰ ਵੀ ਬਹੁਤ ਕੁਝ ਜਿਹੜਾ ਕੰਮ ਹੈ ਮਾਨਯੋਗ ਐਮਪੀ ਸ਼੍ਰੀ ਸੰਜੀਵ ਅਰੋੜਾ ਜੀ ਵੱਲੋਂ ਕੀਤਾ ਗਿਆ।
ਜੀ ਸਰ, ਅੱਗੇ ਗਰਮੀ ਆ ਰਹੀਆਂ ਨੇ, ਕਿਉਂਕਿ ਲਾਈਟ ਦੀ ਕਾਫੀ ਸਮੱਸਿਆ ਹੋਣਗੀਆਂ, ਉਸ ਦੇ ਲਈ ਕੀ ਪ੍ਰਬੰਧ ਕੀਤਾ ਗਿਆ? ਕਿਉਂਕਿ ਚਲਦੇ ਆਪਰੇਸ਼ਨ ਦੇ ਵਿੱਚ ਇੱਕ ਚੰਡੀਗੜ੍ਹ ਦੇ ਆਪਰੇਸ਼ਨ ਚੱਲ ਰਿਹਾ ਸੀਗਾ, ਉਹਦੇ ਵਿੱਚ ਚਲਦੇ ਆਪਰੇਸ਼ਨ ਬੰਦ ਹੋ ਗਿਆ ਸੀਗਾ, ਸਾਰੀ ਲਾਈਟ ਚਲੀ ਗਈ ਸੀ। ਉਸ ਨੂੰ ਲੈ ਕੇ ਸਿਵਲ ਹਸਪਤਾਲ ਦੇ ਵਿੱਚ ਕੀ ਕੀ ਕੀਤਾ ਗਿਆ? ਜਨਰੇਟਰ ਕਿੰਨੇ ਕੁ ਲਾਏ ਗਏ ਨੇ?
ਦੇਖੋ, ਸਾਡੇ ਕੋਲ ਜਿਹੜੇ ਜਨਰੇਟਰ ਹੈ, ਐਮਸੀਐਚ ਦੇ ਵਿੱਚ 125 ਕੇਵੀ ਦਾ, ਐਮਰਜੈਂਸੀ ਦੇ ਵਿੱਚ 80 ਕੇਵੀ ਦਾ ਜਿਹੜਾ ਜਨਰੇਟਰ ਹੈ ਉਹ ਆਲਰੇਡੀ ਲੱਗੇ ਹੋਏ ਨੇ। ਐਂਡ ਦੂਸਰੇ ਪਾਸੇ ਵੀ ਜਿਹੜਾ ਹੈਗਾ ਜਨਰੇਟਰ ਉਹ ਸਾਡੇ ਕੋਲ ਹੈਗਾ ਆ, ਜਿਹੜਾ ਕਿ ਸਾਰੇ ਹਸਪੀਟਲ ਨੂੰ ਕਵਰ ਕਰਦਾ ਹੈ। ਆਟੋ ਕੱਟ ਜਿਹੜਾ ਹੈਗਾ ਆ ਸਾਡੇ ਦੋਨਾਂ ਤੇ, ਐਮਸੀਐਚ ਤੇ ਐਮਰਜੈਂਸੀ ਦੇ ਵਿੱਚ ਲੱਗ ਚੁੱਕਾ ਆ। ਓਟੀ ਦੇ ਵਿੱਚ ਬੈਕਅਪ ਵੀ ਹੈਗਾ। ਤੇ ਜਿਹੜਾ ਸਾਡਾ ਤੀਸਰਾ ਜਿਹੜਾ ਹੈਗਾ ਆ ਜਨਰੇਟਰ ਹੈਗਾ ਆ, ਉਹ ਵੀ ਉਹਦੇ ਤੇ ਵੀ ਆਟੋ ਕੱਟ ਜਿਹੜਾ ਹੈਗਾ ਆ ਉਹਨਾਂ ਨੂੰ ਆਰਡਰ ਪਲੇਸ ਕਰ ਦਿੱਤਾ ਗਿਆ, ਸੂਨ ਉਹ ਵੀ ਜਿਹੜਾ ਹੈਗਾ ਲੱਗ ਜਾਏਗਾ। ਸੋ ਇੰਨੀ ਜ਼ਿਆਦਾ ਸਾਡੇ ਇੱਥੇ ਦਿੱਕਤ ਹੈ ਨਹੀਂ ਆਟੋ ਕੱਟ ਦੀ।
ਸਰ, ਕੋਈ ਖਰਚਾ ਵਗੈਰਾ ਵੀ ਆਂਦਾ ਆਪਰੇਸ਼ਨ ਦੇ ਤਹਿਤ ਜਾਂ ਕੋਈ ਆਯੁਸ਼ਮਾਨ ਕਾਰਡ ਹੋਵੇ ਉਹ ਚੱਲ ਦੂਗਾ? ਕਿਉਂਕਿ ਆਯੁਸ਼ਮਾਨ ਕਾਰਡ ਦੇ ਵਿੱਚ ਜਿਹੜਾ ਕੀ ਹੈ ਬੰਦ ਕੀਤਾ ਗਿਆ, ਕੋਈ ਵਿਰੋਧ ਵੀ ਹੋਏ ਸੀ ਤੇ ਧਰਨੇ ਪ੍ਰਦਰਸ਼ਨ ਵੀ ਕੀਤਾ ਗਿਆ ਸੀਗਾ।
ਨਹੀਂ ਜੀ, ਆਯੁਸ਼ਮਾਨ ਕਾਰਡ ਜਿਹੜਾ ਹੈਗਾ ਸਿਵਲ ਹਸਪਤਾਲ ਵਿੱਚ ਕਦੀ ਵੀ ਬੰਦ ਨਹੀਂ ਹੋਇਆ। ਆਯੁਸ਼ਮਾਨ ਤਹਿਤ ਪਹਿਲਾਂ ਜਿਹੜਾ ਹੈਗਾ ਆ 5 ਲੱਖ ਰੁਪਏ ਤੱਕ ਦਾ ਜਿਹੜਾ ਹੈਗਾ ਲੋਕਾਂ ਦਾ ਫ੍ਰੀ ਟ੍ਰੀਟਮੈਂਟ ਕੀਤਾ ਜਾਂਦਾ ਸੀ, ਜਿਹੜਾ ਕਿ ਹੁਣ ਸਰਕਾਰ ਨੇ ਕਰੰਟ ਫਾਈਨੈਂਸ਼ੀਅਲ ਦੇ ਵਿੱਚ ਉਹਨਾਂ ਨੇ ਵਧਾ ਕੇ ਜਿਹੜਾ ਹੈ ਉਹਦਾ ਅਮਾਉਂਟ 10 ਲੱਖ ਕਰ ਦਿੱਤਾ ਗਿਆ ਹੈ, ਜਿਹੜਾ ਜਲਦੀ ਤੋਂ ਜਲਦੀ ਲੋਕਾਂ ਨੂੰ ਜਿਹੜਾ ਹੈ ਉਹਦਾ ਲਾਭ ਮਿਲਣ ਲੱਗ ਜਾਏਗਾ। ਸੋ ਸਾਡੇ ਆਯੁਸ਼ਮਾਨ ਦੇ ਤਹਿਤ ਟੋਟਲ ਫ੍ਰੀ ਜਿਹੜੇ ਹੈ ਆਪਰੇਸ਼ਨ ਕੀਤੇ ਜਾਂਦੇ ਆ। ਐਂਡ ਆਯੁਸ਼ਮਾਨ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਟ੍ਰੀਟਮੈਂਟ ਸਾਡੇ Civil Hospital ਵਿੱਚ ਟੋਟਲ ਉਹ ਫ੍ਰੀ ਹੈ। ਔਰ ਨਾ ਉਹਦੇ ਵਿੱਚ ਫੰਡ ਜਿਹੜਾ ਹੈ ਥੋੜਾ ਟਾਈਮ ਜ਼ਰੂਰ ਲੱਗਦਾ, ਬਟ ਆ ਜਾਂਦੇ ਆ ਫੰਡਸ। ਉਹਦੇ ਵਿੱਚ ਫੰਡਸ ਦੀ ਹੁਣ ਕੋਈ ਇੰਨੀ ਜ਼ਿਆਦਾ ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਐਂਡ ਸੈਕੰਡਲੀ, ਜਿਨ੍ਹਾਂ ਲੋਕਾਂ ਕੋਲੇ ਆਯੁਸ਼ਮਾਨ ਕਾਰਡ ਨਹੀਂ ਹੁੰਦਾ, ਉਹਨਾਂ ਦੀ ਇੱਕ ਮਿਨੀਮਲ ਫੀਸ ਜਿਹੜੀ ਹੈ, ਜੋ ਵੀ ਸਰਕਾਰ ਵੱਲੋਂ ਨਿਰਧਾਰਤ ਕੀਤੀ ਗਈ ਹੈ, ਉਹਦੀ ਜਿਹੜੀ ਹੈ ਲੈ ਕੇ ਤੇ ਉਹਦਾ ਆਪਰੇਸ਼ਨ ਕੀਤਾ ਜਾਂਦਾ ਹੈ।
ਸਰ, ਟੋਟਲ ਕਿੰਨੀਆਂ ਕੁ ਮਸ਼ੀਨਾਂ ਲਾਰਡ ਮਹਾਵੀਰ ਹਸਪਤਾਲ ਦੇ ਵਿੱਚ ਆਈਆਂ ਨੇ?
ਸੋ ਟੋਟਲ ਸਾਡੇ ਕੋਲੇ ਜਿਹੜਾ ਹੈ, ਹੁਣ ਅਸੀਂ ICU ਵੀ ਜਿਹੜਾ ਹੈ, ਸਾਡੇ ਮਾਨਯੋਗ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਜਲਦੀ ਸਟਾਰਟ ਕਰ ਰਹੇ ਹਾਂ। ਔਰ ਉਹਦੀ ਵੀ ਜਿਹੜਾ ਹੈਗਾ, ਜੋ ਵੀ ਉਹਦੇ ਵਿੱਚ, ਮੈਂ ਕੱਲ੍ਹ ਹੀ ਉਹਦੀ ਵਿਜ਼ਿਟ ਕੀਤੀ ਸੀ ਤੇ ਜੋ ਵੀ ਸਾਨੂੰ ਉਹਦੇ ਵਿੱਚ ਕਮੀਆਂ ਪੇਸ਼ੀਆਂ ਹੈਗੀਆਂ ਆ, ਉਹ ਸਰਕਾਰ ਵੱਲੋਂ ਜਲਦੀ ਤੋਂ ਜਲਦੀ ਜਿਹੜੀਆਂ ਹੈਗੀਆਂ ਠੀਕ ਕਰਵਾ ਕੇ ਤੇ ਅਸੀਂ ਉਹਨੂੰ ਜਲਦੀ ਅਮਲ ਦੇ ਵਿੱਚ ਲਿਆ ਰਹੇ ਹਾਂ।
ਜੀ ਸਰ, ਵੈਂਟੀਲੇਟਰਸ ਕਿੰਨੇ ਆਏ ਗਏ ICU ਦੇ ਵਿੱਚ, ਕਿੰਨੇ ਬੈੱਡ ਲਾਏ ਗਏ?
ਉੱਥੇ ਹਾਲੇ ਅੰਡਰ ਪ੍ਰਪੋਜ਼ਲ ਹੈ ਜੀ। 5 ਤੋਂ 8 ਬੈੱਡ ਦਾ ਜਿਹੜਾ ਹੈਗਾ ਫਿਲਹਾਲ ਸਟਾਰਟ ਕਰਾਂਗੇ। ਹਾਂਜੀ।
ਠੀਕ ਹੈ। ਸੋ ਇਹ ਸਾਡੇ ਨਾਲ ਸੀਗੇ ਐਸਐਮਓ ਹਰਪ੍ਰੀਤ ਸਿੰਘ, ਜੋ ਕਿ ਸਿਵਲ ਹਸਪਤਾਲ ਦੇ ਐਸਐਮਓ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਆਮ ਜਨਤਾ ਨੂੰ ਕਿਸੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਨਹੀਂ ਜਾਣਾ ਪਏਗਾ, ਕਿਉਂਕਿ ਮੋਡਿਊਲ ਆਪਰੇਸ਼ਨ ਥੀਏਟਰ OT ਹੁਣ ਸਿਵਲ ਹਸਪਤਾਲ, ਲਾਰਡ ਮਹਾਵੀਰ ਸਿਵਲ ਹਸਪਤਾਲ ਦੇ ਵਿੱਚ ਚਾਲੂ ਹੋ ਗਿਆ ਹੈ। ਜਦ ਦੇ ਤੁਹਾਨੂੰ ਦੱਸ ਦਈਏ ਕਿ ਜਦ ਦੇ ਐਸਐਮਓ ਹਰਪ੍ਰੀਤ ਸਿੰਘ ਆਏ ਨੇ ਤੇ ਕਾਫੀ ਸੁਧਾਰ ਹੋਇਆ ਵਾ ਸਿਵਲ ਹਸਪਤਾਲ ਦੇ ਵਿੱਚ, ਕਾਫੀ ਨਵੀਆਂ ਸੜਕਾਂ ਬਣੀਆਂ, ਨਵੀਆਂ ਮਸ਼ੀਨਾਂ ਆਈਆਂ, ਕਿਉਂਕਿ ਇਹਨਾਂ ਨੇ ਹੀ ਇੱਥੇ ਆ ਕੇ ਜਿਹੜੀ ਆਵਾਜ਼ ਚੁੱਕੀ ਤੇ ਉਸ ਤੋਂ ਬਾਅਦ ਦੇਖਿਆ ਇਹਨਾਂ ਨੇ ਕਿ ਮਰੀਜ਼ ਕਿਸ ਤਰ੍ਹਾਂ ਰੁਲੇ ਨੇ ਇੱਥੇ ਤੇ ਕਾਫੀ ਵਿਵਾਦਾਂ ਦੇ ਵਿੱਚ ਵੀ ਘਿਰਿਆ ਹੋਇਆ ਸਿਵਲ ਹਸਪਤਾਲ। ਤੇ ਉਸ ਤੋਂ ਬਾਅਦ ਹੈਲਥ ਮਿਨਿਸਟਰ ਡਾਕਟਰ ਬਲਬੀਰ ਦੇ ਧਿਆਨ ਦੇ ਵਿੱਚ ਲਿਆਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਦੇਖਿਆ, ਦੌਰਾ ਇੰਸਪੈਕਸ਼ਨ ਕੀਤੀ ਤੇ ਨਵੀਆਂ ਮਸ਼ੀਨਾਂ ਨਿਰਮਾਣ ਕੀਤਾ, ਸੰਜੀਵ ਅਰੋੜਾ ਜੀ ਵੱਲੋਂ ਵੀ ਕੀਤਾ ਗਿਆ ਤੇ ਇੱਥੇ ਹੁਣ OT ਵੀ ਖੋਲ੍ਹਿਆ ਗਿਆ। ਹੁਣ Ludhiana ਵਾਸੀਓ ਜਾਂ ਕਿਸੇ ਵੀ ਸ਼ਹਿਰ ਦੇ ਪੰਜਾਬ ਦੇ ਵਿੱਚ ਤੁਹਾਨੂੰ ਕੋਈ ਵੀ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਾਣਾ ਨਹੀਂ ਪਏਗਾ, ਕਿਉਂਕਿ ਲਾਰਡ ਮਹਾਵੀਰ ਸਿਵਲ ਹਸਪਤਾਲ ਦੇ ਵਿੱਚ ਮੋਡਿਊਲ ਆਪਰੇਸ਼ਨ ਥੀਏਟਰ OT ਖੁੱਲ੍ਹ ਚੁੱਕਾ ਹੈ ਤੁਹਾਡੇ ਲਈ। ਜੁੜੇ Ludhiana Live ਦੇ ਨਾਲ, ਸੰਜੀਨਾ ਯੂਮ ਰਿਪੋਰਟ।